ਕੇ ਸਾਰੀ ਪਿੰਡਕਾਇਆਂ ਨੂੰ ਜੇਕਰ ਪਿੰਡ ਦਾ ਰਾਹ ਬਣਦਾ ਮੈਂ ਬਹੁਤ ਦਰਸਨ ਪਟਾਲ ਖੁਰਦੋ ਜਨ 77 ਭਾਰਤੀ ਕਿਸਾਨੀ ਕ ਸੰਗਤ ਗਰਾਹਾਂ ਬਲਕ ਲੈਰੇ ਗੰਗਾ ਅੱਜ ਜਿਹੜਾ ਇਸ ਪ੍ਰੋਗਰਾਮ ਵਿੱਚ ਲੈ ਕੇ ਆਇਆ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ ਕਿਉਂਕਿ ਪੰਜਾਬ ਦੇ ਵਿੱਚ ਸਾਰੇ ਜਗ੍ਹਾ ਦੇ ਉੱਤੇ ਰੋਡਾਂ ਦੋ ਫਾਰਮ ਜੋ ਕਿ ਸੰਭੂ ਬਾਰਡਰ ਤੇ ਖਨੋਰੀ ਬਾਰਡਰ ਤੇ ਕਿਸਾਨੀ ਹੱਕਾਂ ਵਾਸਤੇ ਮਜ਼ਦੂਰਾਂ ਵਾਸਤੇ ਲੜ ਰਹੇ ਆ ਉਹਨਾਂ ਕਿਸਾਨਾਂ ਦੇ ਉੱਪਰ ਅਥਰੂ ਗਿਆਂ ਦੇ ਗੋਲੇ ਵਰਾਏ ਗਏ ਆ ਫੈਰਾ ਕੀਤੀ ਗਈ ਹੈ ਪਾਣੀ ਦੇ ਪਿਛਾੜਾ ਮਾਰੀਆਂ ਗਿਆ ਉਹ ਕਿਸਾਨ ਅਮਨ ਸ਼ਾਂਤੀ ਦੇ ਜ਼ਰੀਏ ਦਿੱਲੀ ਜਾਣਾ ਚਾਹੁੰਦੇ ਆ ਸਰਕਾਰ ਨੂੰ ਕੀ ਦਿੱਕਤ ਹੈ ਭਾਜਪਾ ਹਕੂਮਤ ਨੂੰ ਕੀ ਦਿੱਕਤ ਹੈ ਅਸੀਂ ਉਹਨਾਂ ਸਾਥੀਆਂ ਦੇ ਘੋਲ ਨੂੰ ਤਾਕਤ ਦੇਣ ਵਾਸਤੇ ਅੱਜ ਐਸ ਕੇ ਐਮ ਦੇ ਸੱਦੇ ਤੇ ਜਿੱਥੇ ਪੂਰੇ ਭਾਰਤ ਦੇ ਵਿੱਚ ਅਰਥੀ ਫੂਕ ਮੁਜਾਰੇ ਕਰ ਰਹੇ ਆ ਲਹਿਰੇ ਵਲਾਕ ਦੇ ਵਿੱਚ ਬੀਕੇਜੂ ਇਕਤਾ ਉਗਰਾਹਾਂ ਵੱਲੋਂ ਅੱਜ ਅਰਥੀ ਭੂਕ ਮਜਹਰਾ ਕੀਤਾ ਗਿਆ ਤਾਂ ਜੋ ਸੰਘਰਸ਼ ਕਰਦੇ ਸਾਡੇ ਸਾਥੀਆਂ ਨੂੰ ਤਾਕਤ ਮਿਲ ਸਕੇ ਅਤੇ ਨਾਲ ਦੀ ਨਾਲ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਜੋ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਹੈ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਸਾਂਝੀਆਂ ਮੰਗਾਂ ਵਾਸਤੇ ਲੜਾਈ ਲੜ ਰਹੇ ਹੈ ਸਰਕਾਰ ਡਰਾਮਾ ਕਰ ਰਹੀ ਹੈ ਜੋ ਸੁਪਰੀਮ ਕੋਰਟ ਹੈ ਇਹ ਵੀ ਇੱਕ ਰਬੜ ਦੀ ਮੋਹਰ ਬਣੀ ਹੋਈ ਹੈ ਕਿਉਂਕਿ ਸੁਪਰੀਮ ਕੋਰਟ ਦੀ ਪਹਿਲਾਂ ਬਹੁਤ ਹਦੈਤਾਂ ਨੇ ਸਪਰੀਮ ਕੋਰਟ ਦੀਆਂ ਕਿੱਥੇ ਮੰਦਦੇ ਆ ਸਪਰੀਮ ਕੋਰਟ ਦੇ ਹਿੱਤ ਹੈ ਵੀ ਤੁਸੀਂ ਵੱਧ ਪੈਸੇ ਨਕਸ ਸਕਦੇ ਸਾਰੇ ਐਮਐਲਐਲ ਵੀ ਐਮਪੀਲ ਵੀ ਵੱਧੂ ਪੈਸਾ ਪੇ ਵੱਡੀਆਂ ਵੱਡੀਆਂ ਕਾਰਾਂ ਕੋਠੀਆਂ ਜਾਇਜਤਾ ਅਤੇ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਜੇ ਦੂਜੇ ਪਾਸੇ ਜਿਹੜੇ ਕਾਰਪੋਰੇਟ ਘਰਾਣੇ ਸਿਰਫ ਤੇ ਸਿਰਫ ਭਾਰਤ ਦੇ ਵਿੱਚ ਇੱਕ ਜ਼ਮੀਨ ਬਚੀ ਹੈ ਇੱਕ ਨਾਜ ਬਚਿਆ ਸਿਰਫ ਖਾਣ ਵਾਸਤੇ ਤੇ ਲੋਕਾਂ ਦੇ ਰੋਜ਼ਗਾਰ ਵਾਸਤੇ ਰੇਲਵੇ ਵੇਚਤਾ ਹਵਾਈ ਜਹਾਜ਼ ਵੇਚਤੇ ਯੂਨੀਵਰਸਿਟੀਆਂ ਵੇਚਤੀਆਂ ਅੱਗੇ ਜੇਲਾਂ ਵੇਚਣੀਆਂ ਠਾਣੇ ਵੇਚਣੇ ਫੌਜ ਤੱਕ ਵੇਚ ਦੇਣਾ ਇਸ ਕਰਕੇ ਸਮੁੱਚੇ ਕਿਸਾਨਾਂ ਨੂੰ ਦੁਕਾਨਦਾਰਾਂ ਨੂੰ ਭਰਾਵਾਂ ਨੂੰ ਬੇਨਤੀ ਕਰਦੇ ਆ ਦੁਕਾਨਦਾਰ ਸਾਡੇ ਆ ਸਾਡੇ ਘਰਾਂ ਚੋਂ ਸਾਡੇ ਪਰਿਵਾਰਾਂ ਚੋਂ ਇਹ ਨਰਜਗਾਰ ਵੀ ਵੱਡੇ ਪੱਧਰ ਤੇ ਖਤਮ ਹੋਊਗਾ ਕਿਉਂਕਿ ਜੇ ਮੌਲ ਆ ਕੇ ਬਿੱਗ ਬਾਲ ਮਿੱਤਲ ਬਿੱਗ ਹਾਊਸ ਵਰਗੇ ਪਠੰਡੇ ਦੇ ਵਿੱਚ 400 ਭਰਾ ਸਾਡੇ ਦੁਕਾਨਦਾਰ ਵਿਲੇ ਕਰਤੇ ਇਸ ਕਰਕੇ ਇਹ ਲੜਾਈ ਸਮੁੱਚੇ ਲੋਕਾਂ ਦੀ ਹੈ ਜਿੰਨੇ ਅਸੀਂ ਦੋ ਟਾਈਮ ਰੋਟੀ ਖਾਂਦੇ ਆ ਉਹ ਸਾਰੇ ਲੋਕਾਂ ਦੀ ਲੜਾਈ ਹੈ ਸਾਨੂੰ ਇਹ ਲੜਾਈ ਦੱਬ ਕੇ ਲੜਨੀ ਪਊਗੀ ਤਾਂ ਜੋ ਅਸੀਂ ਦੋ ਟਾਈਮ ਦੀ ਜਿਹੜੀ ਰੋਟੀ ਹੈ ਉਹ ਸੌਕੀ ਕਾ ਸਕੀਏ ਤੇ ਸਾਡੇ ਬੱਚਿਆਂ ਵਾਸਤੇ ਜੀਵਨ ਦੇ ਦੋ ਖੁੱਡ ਬਚਾ ਸਕੀਏ ਜੀ ਨਾਮ ਹੈ ਮੇਰਾ ਨਾਮ ਬਾਲ ਸਿੰਘ ਢੀਂਡਸਾ ਜੀ ਮੈਂ ਬੀਕੇਜੂ ਅਗਰਾਹਾ ਲਹਿਰਾ ਬਲਾਕ ਦਾ ਕਾਰਜਕਾਰੀ ਵਧਾਨਾ ਜੀ ਜੀ ਅੱਜ ਕਿਥੇ ਕੁਤਲਾ ਸੁੱਕਿਆ ਹੈ ਪੰਜਾਬ ਦੇ ਵਿੱਚ ਜਿਹੜਾ ਜਾਮ ਲੱਗਿਆ ਨੇ ਕੀ ਕਹਿਣਾ ਚਾਹੋਗੇ ਅਗਰਾਹਾ ਵੱਲੋਂ ਜਿਹੜਾ ਅੱਜ ਬਸਤ ਕਰਿਆ ਦੇਖੋ ਜਿਹੜਾ ਪੰਜਾਬ ਬੰਦ ਦਾ ਸੱਦਾ ਹੈ ਉਹ ਜਿਹੜੀਆਂ ਦੋ ਫੋਰਮਾਂ ਬਾਰਡਰਾਂ ਤੇ ਲੜ ਰਹੀਆਂ ਨੇ ਉਹਨਾਂ ਵੱਲੋਂ ਸਾਰੇ ਪੰਜਾਬ ਦਾ ਜਿਹੜਾ ਬੰਦ ਦਾ ਸੱਦਾ ਹੈ ਉਹ ਦਿੱਤਾ ਹੋਇਆ ਹੈ ਉਸ ਦੇ ਤਾਲਮੇਲਵੇਂ ਪ੍ਰੋਗਰਾਮ ਦੇ ਵੱਲੋਂ ਬੀਕੇ ਜੂ ਏਕਤਾ ਉਗਰਾਹਾਂ ਅਤੇ ਸੰਯੁਕਤ ਮੋਰਚਾ ਦੀ ਕਾਰਤੇ ਅਸੀਂ ਸਾਰੇ ਪੰਜਾਬ ਦੇ ਵਿੱਚ ਜਿਹੜਾ ਮੋਦੀ ਸਰਕਾਰ ਹੈ ਉਸ ਦੇ ਜਿਹੜੇ ਪਤਲੇ ਨੇ ਉਹ ਫੂਕੇ ਜਾ ਰਹੇ ਨੇ ਜਿਹੜਾ ਸੁਪਰੀਮ ਕੋਰਟ ਦੇ ਹਦੇਸ਼ ਹੈ ਉਹਨੂੰ ਕਿਸ ਤਰ੍ਹਾਂ ਦੇਖਦੇ ਹਾਂ ਕਿ ਇੱਕ ਪਾਸੇ ਤਾਂ ਜਿੱਥੇ ਸਿੰਘ ਧਲੇਵਾਂ ਨੂੰ ਰਿਟੇਨ ਕਰਨ ਦੀ ਗੱਲ ਹੋ ਰਹੀ ਹੈ ਤਾਂ ਕੇਂਦਰ ਸਰਕਾਰ ਨੂੰ ਕੀ ਕਿਹਾ ਜਾ ਰਿਹਾ ਹੈ ਪੰਜਾਬ ਸਰਕਾਰ ਦੇ ਪ੍ਰੈਸ਼ਰ ਮਾਇਆ ਹੈ ਜਿਹੜੀ ਸੁਪਰੀਮ ਕੋਰਟ ਹੈ ਇਸ ਨੇ ਪਹਿਲਾਂ ਵੀ ਜਿਹੜੀਆਂ ਹਦਾਇਤਾਂ ਨੇ ਉਹ ਬਹੁਤ ਵਾਰ ਜਿਹੜਿਆ ਕਰ ਚੁੱਕੀ ਹੈ ਪਰ ਸੁਪਰੀਮ ਕੋਰਟ ਹੈ ਜਿਹੜੀਆਂ ਹਦਾਇਤਾਂ ਨੇ ਉਹ ਜੋ ਕਰਦੀ ਹੈ ਉਸ ਨੂੰ ਲਾਗੂ ਨਹੀਂ ਕਰਾਉਂਦੀ ਹੈਗੀ ਇਸ ਕਰਕੇ ਜਦੋਂ ਵੀ ਜੇ ਸੁਪਰੀਮ ਕੋਰਟ ਹੁਕਮ ਕਰਦੀ ਹੈ ਤਾਂ ਤਾੜਨਾ ਕਰਦੀ ਹੈ ਉਹ ਸਿਰਫ ਗਰੀਬ ਲੋਕਾਂ ਖਾਤਰ ਹੈ ਤੇ ਜਿਹੜਾ ਅਮੀਰ ਨੇ ਜਾਂ ਵੱਡੇ ਘਰਾਣੇ ਨੇ ਉਹਨਾਂ ਲੋਕਾਂ ਖਾਤਰ ਹੋਰ ਕਾਨੂੰਨ ਹੈ ਤੇ ਸਾਡੇ ਗਰੀਬਾਂ ਖਾਤਰ ਹੋਰ ਕਾਨੂੰਨ ਹੈ ਸਾਡੇ ਤੇ ਸੁਪਰੀਮ ਕੋਰਟ ਹੁਕਮ ਕਰ ਦਿੰਦੀ ਹੈ ਪਰ ਜੋ ਵੱਡਿਆਂ ਖਤਰ ਹੁਕਮ ਕਰਦੀ ਹੈ ਉਹ ਨਹੀਂ ਲਾਗੂ ਹੁੰਦੇ ਕਿਉਂਕਿ ਇੱਥੇ ਜਿਹੜਾ ਕਾਨੂੰਨ ਹੈ ਉਹ ਲਾਗੂ ਨਹੀਂ ਹੁੰਦਾ ਕਿਉਂਕਿ ਇੱਥੇ ਕਾਨੂੰਨ ਬਣਿਆ ਹੋਇਆ ਹੈ ਕਿ ਕੋਈ ਵੀ ਬੰਦਾ ਇੱਥੇ ਖੜ ਕੇ ਪਿਸ਼ਾਬ ਨਹੀਂ ਕਰ ਸਕਦਾ ਪਰ ਇੱਥੇ ਤਾਂ ਗਰੀਬ ਦੇ ਮੂੰਹਾਂ 'ਚ ਵੀ ਪਿਸ਼ਾਬ ਕੀਤਾ ਜਾਂਦਾ ਹੈ ਇਸ ਕਰਕੇ ਸੁਪਰੀਮ ਕੋਰਟ ਨੂੰ ਕੋਈ ਜਾਣਦਾ ਹੀ ਨਹੀਂ ਹੈ ਉਹ ਤਾਂ ਅਮੀਰਾਂ ਦਾ ਬਣਾਇਆ ਹੋਇਆ ਹੈ ਗਰੀਬਾਂ ਵਾਸਤੇ ਕੋਈ ਸੁਪਰੀਮ ਕੋਰਟ ਨਹੀਂ ਹੈ ਅਗਲੇ ਪ੍ਰੋਗਰਾਮ ਕੀ ਹੋਣਗੇ ਅਗਰਾਹ ਸਾਡਾ ਅਗਲਾ ਪ੍ਰੋਗਰਾਮ ਅਗਰਾਹਾ ਜੱਥੇਬੰਦੀ ਦਾ ਜਿਹੜਾ ਉਹ ਸੰਯੁਕਤ ਮੋਰਚੇ ਦੇ ਸੱਦੇ ਤੇ ਸਾਡੇ ਦੋ ਪ੍ਰੋਗਰਾਮ ਆਏ ਹੋਏ ਨੇ ਇੱਕ ਅਸੀਂ ਹਰਿਆਣੇ ਦੇ ਵਿੱਚ 4 ਤਰੀਕ ਨੂੰ ਸੰਯੁਕਤ ਮੋਰਚਾ ਦੇ ਸੱਦੇ ਤੇ ਇਹਨਾਂ ਮੰਗਾਂ ਨੂੰ ਲੈ ਕੇ ਜੋ ਮੋਦੀ ਸਰਕਾਰ ਦੀਆਂ ਮੰਨੀਆਂ ਹੋਈਆਂ ਨੇ ਉਹਨਾਂ ਨੂੰ ਲਾਗੂ ਕਰਾਉਣ ਦੇ ਵਾਸਤੇ ਇੱਕ ਜਿਹੜਾ 11 ਤਰੀਕ ਨੂੰ ਪਿਛਲੀ ਨੂੰ ਡਰਾਫਟ ਜਿਹੜਾ ਕੇਂਦਰ ਦੀ ਸਰਕਾਰ ਨੇ ਸਾਰੇ ਸੂਬਿਆਂ ਨੂੰ ਕੱਢਿਆ ਹੈ ਕਿ ਖੇਤੀ ਨੀਤੀਆਂ ਜਿਹੜੀ ਜਿਵੇਂ ਅਸੀਂ ਕਹਿੰਦੇ ਆ ਉਹ కార్ਪੋਰੇਟ ਪੱਖੀ ਹੈ ਉਸ ਦੀ ਅਸੀਂ ਨਖੇਦੀ ਕਰਦੇ ਆਂ ਪੰਜਾਬ ਦੇ ਵਿੱਚ ਨਹੀਂ ਉਹ ਲਾਗੂ ਹੁਣ ਦੇਵਾਂਗੇ ਤੇ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਸਾਡਾ 9 ਤਰੀਕ ਨੂੰ ਮੋਗੇ ਦੇ ਵਿੱਚ ਕਬੱਡੀ ਰੈਲੀ ਹੈ ਜਿਹੜਾ ਉਹ ਵੀ ਸੰਯੁਕਤ ਮੋਰਚਾ ਦੇ ਸਦਕੇ ਤੇ ਅਸੀਂ ਕਰ ਰਹੇ ਹਾਂ